ਦੇਖੋ, ਕਰਮ ਵਾਲੇ ਭੋਲੇ ਸ਼ੰਕਰ, ਕਰਾਉਣ ਵਾਲੇ ਭੋਲੇ ਸ਼ੰਕਰ। ਉਹ ਜਿੰਨੀ ਵੀ ਸੰਗਤ ਵੀ ਆ ਰਹੀ ਹੈ, ਉਹ ਸਭ ਭੋਲੇ ਸ਼ੰਕਰ ਦੀ ਆ ਰਹੀ ਹੈ, ਕਿਉਂਕਿ ਸਾਰੇ ਨੇ ਉੱਪਰ ਪੂਰੇ Ludhiana ਨਹੀਂ, ਪੂਰੇ ਵਰਲਡ ਵਿੱਚ ਕਹਿੰਦੇ ਸ਼ਿਵਰਾਤਰੀ ਸ਼ਿਵਰਾਤਰੀ ਜਿਹੜੀ ਮਹਾ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਉਹਨੇ ਜਟਾਂ ਚੋਂ ਹੀ ਗੰਗਾ ਮਈਆ ਆ ਰਹੀ ਹੈ, ਆ ਰਹੀ ਆ ਰਹੀ। ਤੇ ਉਹ ਕਹਿੰਦੇ ਜਿਹੜੀ ਸ਼ਿਵਰਾਤਰੀ ਹੈ, ਜਿਹੜੀ ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜੀ ਲਾਸਟ ਸ਼ਾਹੀ ਇਸ਼ਨਾਨ ਹੈਗਾ, ਇੱਕ ਸੌ ਚੁਤਾਲੀ ਸਾਲ ਬਾਅਦ ਸ਼ਿਵਰਾਤਰੀ ਦੇ ਦਿਨ ਹੀ ਹੈ, ਠੀਕ ਹੈ। ਤੇ ਆਪਾਂ ਕਿਸਮਤ ਵਾਲੇ ਆ। ਦੇਖੋ, ਭੋਲੇ ਹੈ, ਉਹ ਕਹਿੰਦੇ ਮੈਨੂੰ ਕੋਈ ਨਹੀਂ ਚਾਹੀਦਾ, ਕੋਈ ਬੇਲ ਪੱਤਰ ਚੜਾ ਰਿਹਾ, ਕੋਈ ਚੜਾ ਰਿਹਾ, ਉਹ ਕਹਿੰਦੇ ਜੋ ਮਰਜ਼ੀ ਕਰੀ ਜਾਓ। ਮੇਨ ਭੋਲੇ ਸ਼ੰਕਰ ਕਹਿੰਦੇ ਤੁਸੀਂ ਆ ਗਏ ਹੋ, ਮੈਂ ਦਰਬਾਰ 'ਚ ਪਹੁੰਚ ਗਿਆ। ਉਹ ਕਹਿੰਦੇ ਜਿਹੜਾ ਪਹਿਲੇ ਅੱਗੇ ਆਇਆ ਕਰ ਰਿਹਾ, ਕਹਿੰਦਾ ਉਹਦੇ ਵੱਲ ਧਿਆਨ ਨਹੀਂ, ਜਿਹੜਾ ਲਾਸਟ ਖੜਿਆ ਉਹ ਕਹਿੰਦਾ ਜਿਹਨੂੰ ਕੋਈ ਪੁੱਛ ਨਹੀਂ ਰਿਹਾ, ਬਾਬਾ ਕਹਿੰਦਾ ਆ ਜਾ ਤੂੰ ਪਹਿਲੇ ਅੱਗੇ ਆ ਜਾ। ਛੱਬੀ ਤਰੀਕ ਨੂੰ ਆਪਾਂ ਸਾਰੇ ਸੱਜ ਵੱਜ ਕੇ ਕਹਿੰਦੇ ਭੋਲੇ ਸ਼ੰਕਰ ਦੇ ਵਿਆਹ ਤੇ ਆਪਾਂ ਪਹੁੰਚੀਏ, ਭੰਗੜਾ ਭੁੰਗੜਾ ਪਾਈਏ ਭੋਲੇ ਸ਼ੰਕਰ ਨੂੰ। ਜਿਹੜੇ ਕਹਿੰਦੇ ਭੋਲੇ ਸ਼ੰਕਰ ਕਈਆਂ ਤੋਂ ਰੁੱਸੇ ਵੀ ਹੋਏ ਆ, ਤੇ ਭੋਲੇ ਸ਼ੰਕਰ ਨੂੰ ਮਨਾਉਣ ਦਾ ਸਭ ਤੋਂ ਵੱਡਾ ਮੌਕਾ ਹੈਗਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਮਹਾ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹੈਗਾ ਵਾ ਪੂਰੇ ਭਾਰਤ ਦੇਸ਼ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਆ, ਤੇ ਇਸ ਤਿਉਹਾਰ ਨੂੰ ਲੈ ਕੇ ਜਿਹੜਾ ਹੈਗਾ ਵਾ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਆ। ਤੇ Ludhiana ਦੇ ਸ਼ਮਸ਼ਾਨ ਘਾਟ, ਗਊ ਘਾਟ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ, ਸ਼ਿਵ ਭੋਲੇ ਮੰਦਿਰ ਦੇ ਵਿੱਚ। ਇੱਥੇ ਵੀ ਜਿਹੜਾ ਹੈਗਾ ਮਹਾ ਸ਼ਿਵਰਾਤਰੀ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਹੋ ਚੁੱਕੀਆਂ ਨੇ। ਤੇ ਇਸ ਵਾਰ ਜਿਹੜੀ ਮਹਾ ਸ਼ਿਵਰਾਤਰੀ ਆ ਰਹੀ ਹੈ ਉਹ ਪ੍ਰਯਾਗਰਾਜ ਦੇ ਵਿੱਚ ਜਿਹੜਾ ਮਹਾਕੁੰਭ ਚੱਲ ਰਿਹਾ ਹੈ ਉਸੇ ਦੇ ਦਰਮਿਆਨ ਆ ਰਹੀ ਹੈ, ਤੇ ਬਹੁਤ ਵੱਡੀ ਗੱਲ ਹੈ, ਬੜੇ ਸਾਲਾਂ ਬਾਅਦ ਜਿਹੜੀ ਇਹ ਆ। ਕੀ ਕੀ ਤਿਆਰੀਆਂ ਹੋ ਚੁੱਕੀਆਂ ਨੇ, ਅਸੀਂ ਜਾਣਕਾਰੀ ਲੈਣ ਵਾਸਤੇ ਮਹੰਤ ਜੀ ਦੇ ਕੋਲ ਆਏ ਹਾਂ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਜੈ ਭੋਲੇ ਸ਼ੰਕਰ।
ਜੈ ਭੋਲੇ ਸ਼ੰਕਰ ਜੀ, ਹਰ ਹਰ ਮਹਾਦੇਵ।
ਸਰ, ਮਹਾ ਸ਼ਿਵਰਾਤਰੀ ਦੀਆਂ ਜਿਹੜੀਆਂ ਤਿਆਰੀਆਂ ਵਾ ਸੰਪੂਰਨ ਹੋ ਚੁੱਕੀਆਂ ਆ, ਤੇ ਕੀ ਕਹਿਣਾ ਚਾਹੁੰਦੇ ਹੋ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਪਹਿਲੇ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਦਰਬਾਰ ਵੀ ਭੋਲੇ ਸ਼ੰਕਰ ਦਾ ਹੈ ਔਰ ਇਸ ਦਰਬਾਰ 'ਚ ਭੋਲੇ ਸ਼ੰਕਰ ਖੁਦ ਵਿਰਾਜਮਾਨ ਹੁੰਦੇ ਆ। ਭੋਲੇ ਸ਼ੰਕਰ ਦੀ ਕਿਰਪਾ ਨਾਲ ਜਿਹੜੀ ਤਿਆਰੀ ਹੋ ਰਹੀ ਹੈ ਉਹ ਭੋਲੇ ਸ਼ੰਕਰ ਖੁਦ ਆਪ ਕਰ ਰਹੇ ਹੈ। ਦੇਖੋ, ਕਰਮ ਵਾਲੇ ਭੋਲੇ ਸ਼ੰਕਰ, ਕਰਾਉਣ ਵਾਲੇ ਭੋਲੇ ਸ਼ੰਕਰ। ਉਹ ਜਿੰਨੀ ਵੀ ਸੰਗਤ ਵੀ ਆ ਰਹੀ ਹੈ ਉਹ ਸਭ ਭੋਲੇ ਸ਼ੰਕਰ ਦੀ ਆ ਰਹੀ ਹੈ, ਕਿਉਂਕਿ ਸਾਰੇ ਨੇ ਉੱਪਰ ਪੂਰੇ Ludhiana ਨਹੀਂ, ਪੂਰੇ ਵਰਲਡ ਵਿੱਚ ਕਹਿੰਦੇ ਸ਼ਿਵਰਾਤਰੀ ਸ਼ਿਵਰਾਤਰੀ ਜਿਹੜੀ ਮਹਾ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਤੇ ਦੇਖੋ, ਆਪਾਂ ਬੜੇ ਕਿਸਮਤ ਵਾਲੇ, ਭੋਲੇ ਸ਼ੰਕਰ ਨੇ ਆਪਣੇ ਚਰਨਾਂ 'ਚ ਲਾਇਆ, ਲਾਇਆ ਨਹੀਂ ਲਾਇਆ, ਆਪਣੇ ਸੇਵਾਦਾਰ ਬਣਾ ਕੇ ਕਿਸ ਰੂਪ ਦੇ ਵਿੱਚ ਕਿਸੇ ਦੀ ਕਿਹੜੀ ਸੇਵਾ ਬਖਸ਼ੀ ਹੈ, ਕਿਸੇ ਦੀ ਕਿਹੜੀ ਸੇਵਾ, ਕਿਸੇ ਦੀ ਲੰਗਰ 'ਚ ਸੇਵਾ ਲਾਈ ਹੈ, ਕਿਸੇ ਦੀ ਕਿੱਥੇ ਸੇਵਾ ਲਾਈ ਹੈ। ਭੋਲੇ ਸ਼ੰਕਰ ਕਹਿੰਦੇ ਆ ਜਾਓ, ਹੈਗੇ ਨਹੀਂ ਹੈਗੇ। ਤੇ ਆਪਾਂ ਬੜੇ ਕਿਸਮਤ ਵਾਲੇ ਆ ਜਿਹੜੇ ਭੋਲੇ ਸ਼ੰਕਰ ਦੇ ਦਰਬਾਰ 'ਚ ਗਏ ਆ। ਹੁਣ ਜਿਹੜੀ ਤਿਆਰੀ ਹੈਗੀ ਹੈ ਭੋਲੇ ਸ਼ੰਕਰ ਨੇ ਆਪ ਹੀ ਤਿਆਰੀ, ਹੁਣ ਦੇਖ ਸਕਦੇ ਹਾਂ ਤਿਆਰੀ ਆਪਣੇ ਆਪ ਬਾਬਾ ਕਰਵਾ ਰਿਹਾ। ਤੇ ਹੁਣ ਜਿੰਨੇ ਵੀ ਆਪਣਾ ਅੱਜ ਹੋ ਗਈ ਹੈ ਚੌਵੀ ਤਰੀਕ, ਪਰਸੋਂ ਹੋ ਗਈ ਛੱਬੀ ਤਰੀਕ, ਤੇ ਛੱਬੀ ਤਰੀਕ ਨੂੰ ਆਪਾਂ ਸਾਰੇ ਸੱਜ ਵੱਜ ਕੇ ਕਹਿੰਦੇ ਭੋਲੇ ਸ਼ੰਕਰ ਦੇ ਵਿਆਹ ਤੇ ਆਪਾਂ ਪਹੁੰਚੀਏ, ਭੰਗੜਾ ਭੁੰਗੜਾ ਪਾਈਏ ਭੋਲੇ ਸ਼ੰਕਰ ਨੂੰ ਜਿਹੜੇ ਕਹਿੰਦੇ ਭੋਲੇ ਸ਼ੰਕਰ ਕਈਆਂ ਤੋਂ ਰੁੱਸੇ ਵੀ ਹੋਏ ਆ, ਤੇ ਭੋਲੇ ਸ਼ੰਕਰ ਨੂੰ ਮਨਾਉਣ ਦਾ ਸਭ ਤੋਂ ਵੱਡਾ ਮੌਕਾ ਹੈਗਾ। ਤੇ ਆਪਾਂ ਆਈਏ ਸਾਰੇ ਮਿਲ ਕੇ ਭੋਲੇ ਸ਼ੰਕਰ ਦੇ ਦਰਬਾਰ 'ਚ ਤੇ ਉਹਨਾਂ ਦਾ ਜਿਹੜੀ ਸ਼ਿਵਰਾਤਰੀ ਹੈਗੀ ਹੈ ਬੜੇ ਪਿਆਰ ਦੇ ਨਾਲ ਮਨਾਈਏ। ਹਰ ਹਰ ਮਹਾਦੇਵ।
ਇਸ ਵਾਰੀ ਵੈਸੇ ਤਾਂ ਜੇ ਮਹਾ ਸ਼ਿਵਰਾਤਰੀ ਤਾਂ ਵੈਸੇ ਹੀ ਬਹੁਤ ਖਾਸ ਹੁੰਦੀ ਹੈ, ਕਿਉਂਕਿ ਭੋਲੇਨਾਥ ਨਾਲ ਸੰਬੰਧਿਤ ਹੈ। ਸ਼ਿਵਰਾਤਰੀ ਨੂੰ ਮੰਨ ਲਓ ਵੀ ਭੋਲੇ ਦੀ ਬਰਾਤ ਨਿਕਲਦੀ ਹੈ, ਪਰ ਇਸ ਵਾਰ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਤੇ ਉਸ ਦੇ ਦਰਮਿਆਨ ਹੀ ਜਿਹੜੀ ਇਹ ਸ਼ਿਵਰਾਤਰੀ ਆਈ ਹੈ, ਤੇ ਕਿੱਡੀ ਕੁ ਵੱਡੀ ਗੱਲ ਹੈ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਦੇਖੋ, ਵੈਸੇ ਤਾਂ ਕੁੰਭ ਬਾਰਾਂ ਸਾਲ ਬਾਅਦ ਲੱਗਦਾ ਹੈ, ਠੀਕ ਹੈ, ਅੱਧ ਕੁੰਭ ਛੇ ਸਾਲ ਬਾਅਦ ਲੱਗਦਾ ਹੈ। ਜਿਹੜੀ ਇਹ ਜਿਹੜਾ ਕੁੰਭ ਲੱਗਿਆ ਇੱਕ ਸੌ ਚੁਤਾਲੀ ਸਾਲ ਬਾਅਦ ਹੈ। ਤੇ ਕਹਿ ਜਿਹੜਾ ਵੀ ਆਪਣਾ ਕੁੰਭ ਦੇ ਵਿੱਚ ਦੇਖੋ ਜਿਨ੍ਹਾਂ ਨੇ ਇਸ਼ਨਾਨ ਕੀਤਾ ਪਰਮਾਤਮਾ ਨੇ ਵੈਸੇ ਹੀ ਜੈ ਸ਼ੰਕਰ, ਉਹ ਕਹਿੰਦੇ ਜਿੱਥੇ ਮਰਜ਼ੀ ਬਹਿ ਜਾਓ ਭੋਲੇ ਸ਼ੰਕਰ ਹਰ ਜਗ੍ਹਾ ਵਿਰਾਜਮਾਨ ਹੈ, ਕਿਉਂਕਿ ਭੋਲੇ ਸ਼ੰਕਰ ਤੋਂ ਜਟਾ, ਉਹਨੇ ਜਟਾ 'ਚੋਂ ਹੀ ਗੰਗਾ ਮਈਆ ਆ ਰਹੀ ਹੈ, ਆ ਰਹੀ ਆ ਰਹੀ। ਤੇ ਉਹ ਕਹਿੰਦੇ ਜਿਹੜੀ ਸ਼ਿਵਰਾਤਰੀ ਹੈ ਜਿਹੜੀ ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜੀ ਲਾਸਟ ਸ਼ਾਹੀ ਇਸ਼ਨਾਨ ਹੈਗਾ, ਇੱਕ ਸੌ ਚੁਤਾਲੀ ਸਾਲ ਬਾਅਦ ਸ਼ਿਵਰਾਤਰੀ ਦੇ ਦਿਨ ਹੀ ਹੈ, ਠੀਕ ਹੈ। ਤੇ ਆਪਾਂ ਕਿਸਮਤ ਵਾਲੇ ਆ, ਉਹ ਜਿਹਨੇ ਜਿੰਨੇ ਜਟਾਂ 'ਚੋਂ ਗੰਗਾ ਮਈਆ ਆ ਰਹੀ ਹੈ ਤੇ ਉਹ ਖੁਦ ਹੀ ਆ ਰਿਹਾ ਧਰਤੀ ਲੋਕ ਤੇ ਆ ਰਿਹਾ ਨਹੀਂ ਆ ਰਿਹਾ। ਤੇ ਆਪਾਂ ਸਾਰੇ ਸ਼ਿਵਰਾਤਰੀ ਕਹਿੰਦੇ ਆਪਣੇ ਲਈ ਕਹਿੰਦਾ ਵੈਸੇ ਹੀ ਸ਼ਾਹੀ ਇਸ਼ਨਾਨ ਹੈ, ਆਪਣੇ ਵੈਸੇ ਹੀ ਮਹਾਕੁੰਭ ਹੈ, ਕਿਉਂਕਿ ਉਹਨਾਂ ਦੀ ਜਿਹੜੀ ਜਿਹੜਾ ਸ਼ਿਵ ਵਿਵਾਹ ਹੋ ਰਿਹਾ Ludhiana ਦੀ ਧਰਤੀ ਤੇ, ਇੱਥੇ ਸ਼ਮਸ਼ਾਨ 'ਚ ਵੈਸੇ ਹੀ ਜਿਹੜੀ ਉਹਨਾਂ ਦੀ ਭਬੂਤੀ ਹੈਗੀ ਹੈ, ਵੈਸੇ ਹੀ ਅੰਮ੍ਰਿਤ ਹੈਗੀ ਹੈ, ਵੈਸੇ ਹੀ ਹਰ ਸੋਮਵਾਰ ਨੂੰ ਮਿਲਦੇ ਹੈ, ਮਿਲਦੇ ਨਹੀਂ ਮਿਲਦੇ। ਤੇ ਆਪਾਂ ਸਾਰੇ ਮਿਲ ਕੇ ਭੋਲੇ ਸ਼ੰਕਰ ਦਾ ਨਾਲੇ ਗੁਣਗਾਨ ਕਰੀਏ, ਨਾਲੇ ਆਸ਼ੀਰਵਾਦ ਲਈਏ। ਜਿਹੜੇ ਉਹਨਾਂ ਦੀ ਅੰਮ੍ਰਿਤ ਵਰਸ਼ਾ ਉਹਨਾਂ ਨੇ ਆਪ ਹੀ ਕਰਨੀ ਹੈ। ਦੇਖੋ, ਜ਼ਰੂਰੀ ਨਹੀਂ ਹੈ ਕਿ ਉੱਥੋਂ ਦੀ ਉਹਨਾਂ ਦਾ ਗੰਗਾ ਜਲ ਲਿਆ ਕੇ ਹੀ ਆਪਣਾ ਕਹਿਣਾ ਮਤਲਬ ਆਪਾਂ ਛਿੜਕਾ ਇਸ਼ਨਾਨ ਕਰੀਏ। ਉਹ ਭੋਲੇ ਸ਼ੰਕਰ ਕਹਿੰਦੇ ਉਹ ਦਰਬਾਰ 'ਚ ਆ ਕੇ ਉਹ ਸਭ ਇਸ਼ਨਾਨ ਹੀ ਇਸ਼ਨਾਨ ਹੈ। ਕਈ ਕਈ ਸੋਚਦੇ ਆ ਮੈਂ ਨਹੀਂ ਗਿਆ, ਮੈਂ ਨਹੀਂ ਉੱਥੇ ਕੀ ਨਾਮ ਸੀ ਆਪਣਾ ਇਸ਼ਨਾਨ ਕੀਤਾ ਤੇ ਮੇਰਾ ਕਿੱਦਾਂ ਹੋਊਗਾ, ਇੱਕ ਸੌ ਚੁਤਾਲੀ ਸਾਲ ਬਾਅਦ ਕਿੱਦਾਂ ਦੁਬਾਰਾ ਮੌਕਾ ਮਿਲੂਗਾ। ਪਰਮਾਤਮਾ ਕਹਿੰਦੇ ਤੁਹਾਡਾ ਅੰਦਰੋਂ ਮਨ ਸ਼ੁੱਧ ਹੈਗਾ ਤੇ ਗੰਗਾ ਤੁਹਾਡੇ ਅੰਦਰ ਹੀ ਵਰਾ ਜਾਣਾ, ਠੀਕ ਹੈ। ਭੋਲੇ ਸ਼ੰਕਰ ਸਭ ਕਹਿੰਦੇ ਆਪਣੇ ਜਿਹੜੇ ਭੋਲੇ ਸ਼ੰਕਰ ਨੇ ਆਪਣੀ ਡਿਊਟੀ ਲਾਈ ਹੈ, ਆਪਣੀ ਇਮਾਨਦਾਰੀ ਨਿਭਾਓ। ਮੇਨ ਤੇ ਆਪਾਂ ਕੀ ਹੈ, ਆਪਣਾ ਆਪਣਾ ਕੀ ਸੰਕੇਤ ਹੈ ਕਿ ਪ੍ਰੇਮ, ਆਪਾਂ ਇੱਕ ਦੂਜੇ ਨਾਲ ਪ੍ਰੇਮ ਦਈਏ, ਠੀਕ ਹੈ। ਇਹ ਦਰਬਾਰ 'ਚ ਵੀ ਕੀ ਮਿਲਦਾ? ਪ੍ਰੇਮ। ਦੇਖੋ, ਮੈਂ ਬੈਠਾ, ਬਾਬੇ ਨੇ ਬਿਠਾਇਆ, ਮੇਰਾ ਤਾਂ ਕੁਛ ਹੈ ਹੀ ਨਹੀਂ, ਉਹਨੇ ਬਿਠਾਇਆ, ਉਹਦਾ ਹੀ ਸਾਰਾ ਕੁਛ ਹੈ। ਤੇ ਆਪਾਂ ਜਿਹੜੇ ਰਿਸ਼ਤੇ ਬਣਾਏ ਸਭ ਪ੍ਰੇਮ ਦੇ ਹੈ। ਤੇ ਕਿਉਂਕਿ ਭੋਲੇ ਸ਼ੰਕਰ ਹੈ, ਉਹਨਾਂ ਦਾ ਕੋਲ ਉਹਨਾਂ ਕੋਲ ਹੈ ਕੀ ਹੈ, ਉਹ ਦੇਣ ਲਈ ਬਿਠਾਇਆ, ਲੈਂਦੇ ਤੇ ਹੈ ਨਹੀਂ ਕੁਛ। ਉਹ ਕਹਿੰਦੇ ਦੁਨਿਆਵੀ ਚੀਜ਼ ਕੀ ਦੋਗੇ, ਉਹ ਸਿਰਫ ਪ੍ਰੇਮ ਲੈਂਦੇ ਆ। ਹਰ ਹਰ ਮਹਾਦੇਵ।
ਬਾਬਾ ਜੀ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੰਦੇ ਪ੍ਰਯਾਗਰਾਜ ਜਾ ਕੇ ਮਹਾਕੁੰਭ ਦੇ ਵਿੱਚ ਇਸ਼ਨਾਨ ਨਹੀਂ ਕਰ ਸਕੇ, ਉਹ ਇਹਨਾਂ ਇਸ ਸ਼ਿਵਰਾਤਰੀ ਉੱਤੇ ਘਰੇ ਬਹਿ ਕੇ ਜਿਹੜਾ ਹੈਗਾ ਉਹ ਇਸ਼ਨਾਨ ਦਾ ਫਲ ਜਿਹੜਾ ਪ੍ਰਾਪਤ ਕਰ ਸਕਦੇ ਆ।
ਬਿਲਕੁਲ ਕਰ ਸਕਦੇ ਆ। ਦੇਖੋ, ਮੈਂ ਤੁਹਾਨੂੰ ਪਹਿਲੇ ਕੀ ਕਿਹਾ, ਕਹਿੰਦੇ ਜੋ ਮਨ ਤੁਹਾਡਾ ਸਾਫ਼ ਹੈ, ਮਨ 'ਚ ਗੰਗਾ ਹੈ, ਠੀਕ ਹੈ। ਜੋ ਆਪਾਂ ਕਹਿੰਦੇ ਹਾਂ ਉੱਥੇ ਜਾ ਵੀ ਆਏ ਆ, ਕਰ ਵੀ ਆਏ ਆ, ਤੇ ਉੱਥੇ ਕਹਿੰਦਾ ਮਤਲਬ ਜਾ ਕੇ ਵੀ ਆਪਣੇ ਮਨ ਸ਼ਾਂਤ ਨਹੀਂ ਹੋਇਆ ਤੇ ਫਿਰ ਉਸ ਚੀਜ਼ ਦਾ ਕੀ ਫਾਇਦਾ। ਦੇਖੋ, ਆਪਾਂ ਗੰਗਾ ਮਈਆ ਇਸ਼ਨਾਨ ਕਰਕੇ ਆਏ ਹਾਂ, ਸਿਰਫ ਕਾਹਦੇ ਲਈ? ਫੇਸਬੁੱਕਾਂ 'ਤੇ ਫੋਟੋਆਂ ਪਾਉਣ ਲਈ। ਪਰਮਾਤਮਾ ਕਹਿੰਦਾ ਤੁਸੀਂ ਇੱਧਰ ਦਿਖਾਵੇ ਦੀ ਲੋੜ ਨਹੀਂ ਹੈ, ਤੇ ਉਹ ਮਨ ਤੁਹਾਡਾ ਅੰਦਰ ਸਾਫ਼ ਹੋਣਾ ਚਾਹੀਦਾ। ਪਰਮਾਤਮਾ ਕਹਿੰਦਾ ਤੁਹਾਨੂੰ ਘਰ ਬੈਠੇ ਵੀ ਜਿਹਨੇ ਇਸ਼ਨਾਨ ਕਰਨਾ ਉਹ ਘਰੇ ਵੀ ਉਹਨਾਂ ਜਲ ਪਹੁੰਚ ਗਿਆ, ਠੀਕ ਹੈ, ਇਸ਼ਨਾਨ ਕਰ ਲਿਆ। ਉਹ ਕਹਿੰਦੇ ਵੈਸੇ ਵੀ ਤੁਸੀਂ ਜਿਹੜਾ ਜਲ ਜਲ ਨਾਲ ਨਹਾ ਰਹੇ ਹੋ ਉਹ ਪਰਮਾਤਮਾ ਦਾ ਹੀ ਹੈ, ਉਹਨੇ ਉਹਨੇ ਦਿੱਤਾ ਹੈ। ਦੇਖੋ, ਹਰ ਜਿੰਨੀ ਵੀ ਨਦੀਆਂ ਆ ਰਹੀ ਹੈ, ਸਭ ਭੋਲੇ ਸ਼ੰਕਰ ਜਟਾ ਚੋਂ ਹੀ ਆ ਰਹੀ ਹੈ। ਹਾਂ, ਤੇ ਉਹ ਕੈਲਾਸ਼ ਤੋਂ ਰਹੀ ਹੈ। ਫਿਰ ਉਹਦਾ ਨਾਮ ਦਿੱਤੇ ਗੰਗਾ ਮਈਆ, ਗੰਗਾ ਮਈਆ ਉਤਾਰਨ ਲਈ ਆਈ ਹੈ। ਫਿਰ ਇਸ ਕਰਕੇ ਇੱਦਾਂ ਦੀ ਕੋਈ ਚੀਜ਼ ਨਹੀਂ ਹੈ। ਹੁਣ ਆਪਣੇ ਮਹਾ ਸ਼ਿਵਰਾਤਰੀ ਆ ਰਹੀ ਹੈ, ਭੋਲੇ ਸ਼ੰਕਰ ਦਾ ਅਭਿਸ਼ੇਕ ਕਰੋ, ਦੱਬ ਕੇ ਕਰੋ। ਆਪਾਂ ਯਾਰ ਭੋਲੇ ਸ਼ੰਕਰ ਆ, ਉਹ ਕਹਿੰਦੇ ਉਹਨਾਂ ਨੂੰ ਜਿਨ੍ਹਾਂ ਨੂੰ ਜ- ਉਹ ਕਹਿੰਦੇ ਤੁਸੀਂ ਜਲ ਅਭਿਸ਼ੇਕ ਨਹੀਂ ਕਰ ਰਹੇ, ਆਪਣੇ ਨੂੰ ਆਪ ਨੂੰ ਚੜਾ ਰਹੇ ਹੋ। ਉਹ ਕਹਿੰਦੇ ਜਲ ਨਹੀਂ ਹੈ, ਤੁਸੀਂ ਆਪਣੇ ਨੂੰ ਅਰਪਿਤ ਕਰੇ। ਹੇ ਮਹਾਦੇਵ, ਮੇਰੇ ਕੋਲ ਕੁਝ ਦੇਣ ਲਈ ਹੈ ਨਹੀਂ, ਮੈਂ ਜਲ ਹੀ ਹੈ, ਮੈਂ ਜਲ ਤੁਹਾਡੇ ਤੇ ਅਰਪਿਤ ਕਰ ਰਿਹਾ। ਜਲ ਜਲ ਦੇ ਰੂਪ 'ਚ ਮੈਂ ਹੀ ਆਪ ਹੀ ਅਰਪਿਤ ਹੋ ਰਿਹਾ ਕਿ ਮੇਰੇ ਕੋਲ ਪ੍ਰਭੂ ਤੁਸੀਂ, ਮੈਂ ਤੁਹਾਡੇ ਤੇ ਅਰਪਿਤ ਹੋ ਗਿਆ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਸੰਭਾਲਣਾ ਹੈ।
ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ ਭੋਲੇਨਾਥ।
ਭੋਲੇ ਸ਼ੰਕਰ ਦੇਖੋ ਭੋਲੇ ਹੈ, ਉਹ ਕਹਿੰਦੇ ਮੈਨੂੰ ਕੋਈ ਨਹੀਂ ਚਾਹੀਦਾ, ਕੋਈ ਬੇਲ ਪੱਤਰ ਚੜਾ ਰਿਹਾ, ਕੋਈ ਚੜਾ ਰਿਹਾ, ਉਹ ਕਹਿੰਦੇ ਜੋ ਮਰਜ਼ੀ ਕਰੀ ਜਾਓ। ਮੇਨ ਭੋਲੇ ਸ਼ੰਕਰ ਕਹਿੰਦੇ ਤੁਸੀਂ ਆ ਗਏ ਹੋ, ਮੈਂ ਦਰਬਾਰ 'ਚ ਪਹੁੰਚ ਗਿਆ। ਉਹ ਕਹਿੰਦੇ ਜਿਹੜਾ ਪਹਿਲੇ ਅੱਗੇ ਆਇਆ ਕਰ ਰਿਹਾ, ਕਹਿੰਦਾ ਉਹਦੇ ਵੱਲ ਧਿਆਨ ਨਹੀਂ, ਜਿਹੜਾ ਲਾਸਟ ਖੜਿਆ ਉਹ ਕਹਿੰਦਾ ਜਿਹਨੂੰ ਕੋਈ ਪੁੱਛ ਨਹੀਂ ਰਿਹਾ, ਬਾਬਾ ਕਹਿੰਦਾ ਆ ਜਾ ਤੂੰ ਪਹਿਲੇ ਅੱਗੇ ਆ ਜਾ, ਤੇਰਾ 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 ਪਹਿਲੇ ਧਿਆਨ ਰੱਖਿਆ ਜਾਊਗਾ, ਕਿਉਂਕਿ ਪ੍ਰੇਮ ਹੈ, ਕਿਉਂਕਿ ਉਹਨੂੰ ਕੋਈ ਸਵਾਰਥ ਨਹੀਂ ਹੈ। ਉਹ ਕਹਿੰਦਾ ਮੈਂ ਜਲ ਚੜਾਵਾਂ ਨਾ ਚੜਾਵਾਂ। ਇਸ ਦ- ਦਰਬਾਰ 'ਚ, ਭੋਲੇ ਸ਼ੰਕਰ ਦਰਬਾਰ 'ਚ ਕੋਈ ਸਵਾਰਥ ਵਾਲਾ ਕੰਮ ਹੁੰਦਾ ਨਹੀਂ। ਜਿੱਥੇ ਸਵਾਰਥ ਹੁੰਦਾ ਹੈ, ਉੱਥੇ ਕਹਿੰਦਾ ਮਤਲਬ ਪ੍ਰੇਮ ਨਹੀਂ ਹੁੰਦਾ। ਜੇ ਪ੍ਰੇਮ ਦੇ ਵਿੱਚ ਕਹਿੰਦੇ ਨੋ ਕੰਡੀਸ਼ਨ, ਕਹਿੰਦੇ ਕੋਈ ਕੰਡੀਸ਼ਨ ਨਹੀਂ ਹੁੰਦੀ ਪਰਮਾਤਮਾ ਦੇ ਪਰਿਵਾਰ 'ਚ। ਜੇ ਆਪਾਂ ਪਰਮਾਤਮਾ ਦੇ ਦਰਬਾਰ 'ਚ ਜਾ ਰਹੇ ਹਾਂ, ਉੱਥੇ ਸਿਰਫ ਇੱਕੋ ਹੀ ਗੱਲ ਹੈ, ਘਰੋਂ ਸੋਚ ਕੇ ਜਾਓ ਬੰਦਾ ਕਿ ਬਾਬਾ ਮੈਂ ਤੇਰੇ ਦਰਬਾਰ 'ਚ ਆਇਆ, ਤੈਨੂੰ ਮਿਲਣ ਲਈ ਆਇਆ, ਠੀਕ ਹੈ, ਮੈਂ ਕੁਛ ਲੈਣ ਨਹੀਂ ਆਇਆ, ਨਾ ਮੇਰੇ ਨਾ ਦੇਣ ਜੋਗਾ ਮੈਂ ਨਾ ਲੈਣ ਜੋਗਾ, ਬਾਕੀ ਤੇਰੇ ਦਰਬਾਰ 'ਚ ਆਸ਼ੀਰਵਾਦ ਤੂੰ ਆਪਣੇ ਆਪ ਦੇਣਾ ਹੈ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ਿਵਰਾਤਰੀ ਦਾ ਦੁਬਾਰਾ ਫਿਰ ਸੱਦਾ ਦੇ ਦਿੰਦੇ ਹਾਂ।
ਹਾਂ, ਬਿਲਕੁਲ।
ਠੀਕ ਹੈ, ਜੈ ਭੋਲੇਨਾਥ ਜੀ। ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਵੱਲੋਂ, ਜਿਹੜੀ ਸੁਸਾਇਟੀ ਦਾ ਮੇਨ ਭੋਲੇ ਸ਼ੰਕਰ ਹੀ ਹੈ, ਕਿਉਂਕਿ ਉਹ ਸੁਸਾਇਟੀ ਨੂੰ ਹੈਂਡਲ ਕਰਨ ਵਾਲਾ ਮਹਾਦੇਵ ਹੈ। ਕਿਉਂਕਿ ਬਾਕੀ ਜਿਹੜੀ ਆਪਾਂ ਕਹਿਣਾ ਮਤਲਬ ਪੂਰੇ ਹਿੰਦੁਸਤਾਨ ਦੇ ਵਿੱਚ ਸੁਸਾਇਟੀ ਆ, ਐਨ ਜੀ ਓ ਬਣੀ ਹੋਈ ਆ, ਉਹਨਾਂ ਦੇ ਹਰ ਕੋਈ ਕਹਿਣਾ ਮਤਲਬ ਮੁਖੀਆ ਹੈਗਾ ਇਨਸਾਨੀ ਰੂਪ ਦੇ ਵਿੱਚ। ਇਸ ਸੁਸਾਇਟੀ ਦਾ ਕੋਈ ਮੁਖੀਆ ਨਹੀਂ ਹੈ, ਇਸ ਸੁਸਾਇਟੀ ਦਾ ਮੁਖੀਆ ਮਹਾਦੇਵ ਹੀ ਹੈ। ਤੇ ਕਰ ਵੀ ਹੋ ਰਿਹਾ, ਕਰਾ ਵੀ ਹੋ ਰਿਹਾ, ਕਿਉਂਕਿ ਉਹ ਦ੍ਰਿਸ਼ ਅਦ੍ਰਿਸ਼ ਸਿਸਟਮ ਦੇ ਨਾਲ ਚਲਾ ਰਿਹਾ, ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਕਿ ਕੌਣ ਕਰ ਰਿਹਾ, ਕੌਣ ਕਰਾ ਰਿਹਾ। ਉਹ ਮਹਾਦੇਵ ਹੈ, ਉਹ ਕਿੱਥੋਂ ਆ ਰਿਹਾ, ਕੀ ਹੋ ਰਿਹਾ, ਮਹਾਦੇਵ ਦੀ ਕਿਰਪਾ ਨਾਲ ਹੋ ਰਿਹਾ। ਔਰ ਆਪਾਂ ਇੰਨੇ ਕਿਸਮਤ ਵਾਲੇ ਹਾਂ ਜੋ ਭੋਲੇ ਸ਼ੰਕਰ ਨੇ ਆਪਣੇ ਦਰਬਾਰ 'ਚ ਆਪਣੇ ਸੇਵਾ ਬਖਸ਼ੀ ਹੈ। ਠੀਕ ਹੈ, ਦੇਖੋ ਸੇਵਾ ਦਾ ਕੋਈ ਛੋਟਾ ਨਹੀਂ ਹੁੰਦਾ, ਕੋਈ ਵੱਡਾ ਨਹੀਂ ਹੁੰਦਾ, ਬਸ ਸੇਵਾ ਦਿਲੋਂ ਹੋਣੀ ਚਾਹੀਦੀ ਹੈ। ਕੋਈ ਧਨ ਦੀ ਕਰਦਾ, ਕੋਈ ਮਨ ਦੀ ਕਰਦਾ, ਕੋਈ ਕੋਈ ਇਸ ਮਨ ਦੀ ਕਰਦਾ, ਸਮਝੇ? ਪਰਮਾਤਮਾ ਕਹਿੰਦਾ ਤੁਸੀਂ ਕਰੋ ਤਾਂ ਸਹੀ, ਆਓ ਤਾਂ ਸਹੀ। ਤੁਹਾਡੇ ਕੋਲ ਕਹਿੰਦਾ ਮਤਲਬ ਪਰਮਾਤਮਾ ਕੁਝ ਮੰਗ ਥੋੜਾ ਰਿਹਾ। ਉਹ ਕਹਿੰਦੇ ਆ ਦਰਬਾਰ 'ਚ ਆਪਾਂ ਜੁੜੇ ਆ ਤੇ ਪ੍ਰੇਮ ਦੇ ਨਾਲ ਆਓ, ਸਾਰੇ ਇੱਕੋ ਹੀ ਹੋ ਕੇ ਆਓ, ਕਿਉਂਕਿ ਬਰਾਤੀ ਹੈ, ਬਰਾਤੀ ਦਾ ਕੋਈ ਰੰਗ ਰੂਪ ਨਹੀਂ ਹੁੰਦਾ। ਇੱਥੇ ਭੂਤ ਵੀ ਆਉਂਦੇ, ਪ੍ਰੇਤ ਵੀ ਆਉਂਦੇ, ਠੀਕ ਹੈ। ਤੇ ਆਪਾਂ ਛੱਬੀ ਤਰੀਕ ਨੂੰ ਹਾਂ, ਤਰੀ ਕਹਿੰਦੇ ਸ਼ਮਸ਼ਾਨ 'ਚ ਆਪਾਂ ਮਿਲਦੇ ਹਾਂ ਭੋਲੇਨਾਥ ਦੇ ਦਰਬਾਰ 'ਚ।
ਤਾਂ ਹੀ ਸ਼ਮਸ਼ਾਨ 'ਚ ਬੈਠੇ।
ਸ਼ਮਸ਼ਾਨ ਪਰਸੋਂ ਬੁੱਧ, ਕਹਿੰਦੇ ਬੁੱਧਵਾਰ ਦਿਨ ਬੁੱਧ ਤੇ ਕੰਮ ਸ਼ੁੱਧ, ਤੇ ਭੋਲੇ ਸ਼ੰਕਰ ਤੇ ਕਹਿੰਦੇ ਪਰਿਵਾਰ ਸਮੇਤ ਪਹੁੰਚ ਹੀ ਰਹੇ ਆ। ਤੇ ਗਣਪਤੀ ਦਾ ਦਿਨ ਹੈ, ਤੇ ਉਹ ਗਣਪਤੀ ਦਿਨ ਭੋਲੇ ਸ਼ੰਕਰ ਕਹਿੰਦੇ ਸ਼ਿਵਰਾਤਰੀ ਆਈ ਹੈ, ਤੇ ਆਪਾਂ ਸਾਰੇ ਖੁਸ਼ੀਆਂ ਨਾਲ ਮਨਾਈਏ। ਜਿਨ੍ਹਾਂ ਦੇ ਕਹਿੰਦਾ ਮਤਲਬ ਕਈਆਂ ਦੇ ਖਾਤੇ ਪੈਂਡਿੰਗ ਪਏ ਆ, ਭੋਲੇ ਨਾਮ ਸਭ ਸਿਗਨੇਚਰ ਹੋਏ ਨੇ ਸਾਰੇ। ਕਹਿੰਦੇ ਜਿਹੜੇ ਖਾਤੇ ਕਹਿੰਦਾ ਪੈਂਡਿੰਗ ਪਏ ਆ, ਸਭ ਅਪਡੇਟ ਹੋਏ ਨੇ ਆ, ਠੀਕ ਹੈ। ਤੇ ਸਾਰਿਆਂ ਨੂੰ ਐਡਵਾਂਸ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ। ਹਰ ਹਰ ਮਹਾਦੇਵ। ਭੋਲੇ ਸ਼ੰਕਰ ਸਾਰਿਆਂ ਦੇ ਘਰ ਖੁਸ਼ੀਆਂ ਲਿਆਵੇ। ਹਰ
ਬਹੁਤ ਬਹੁਤ ਧੰਨਵਾਦ ਤੁਹਾਡਾ। ਤੋਂ ਸੋ ਤੁਸੀਂ ਸੁਣਿਆ, ਇਹ ਬਹੁਤ ਵਧੀਆ ਅ, ਤਰੀਕੇ ਨਾਲ ਲੋਕਾਂ ਨੂੰ ਸੰਦੇਸ਼ ਦਿੱਤਾ ਹੈ। ਸ਼ਿਵਰਾਤਰੀ ਜਿਹੜੀ ਮਹਾ ਸ਼ਿਵਰਾਤਰੀ ਹੈਗੀ ਆ, ਉਹ ਛੱਬੀ ਤਰੀਕ ਨੂੰ ਆਉਣ ਵਾਲੀ ਹੈ, ਦਿਨ ਬੁੱਧਵਾਰ, ਤੇ ਸਾਰੀਆਂ ਸੰਗਤਾਂ ਨੂੰ ਇਹਨਾਂ ਨੇ ਆਮੰਤਰਣ ਕੀਤਾ ਹੈ ਵੀ ਤੁਸੀਂ ਆਓ ਤੇ ਆਪਣੀਆਂ ਝੋਲੀਆਂ ਭਰੋ। ਬਿਲਕੁਲ ਭੋਲੇਨਾਥ ਜਿਹੜੇ ਹੈਗੇ ਨੇ, ਬਿਲਕੁਲ ਭੋਲੇ ਨੇ ਔਰ ਪਾਣੀ ਦੇ ਉੱਤੇ ਵੀ ਮੰਨ ਜਾਂਦੇ ਨੇ। ਜੇ ਤੁਸੀਂ ਆਪਣੇ ਦਿਲ ਦੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਤੁਸੀਂ ਅ, ਪਾਣੀ ਚੜਾਉਂਦੇ ਹੋ, ਜਲ ਅਭਿਸ਼ੇਕ ਕਰਦੇ ਹੋ, ਤਾਂ ਉਹ ਮੰਨ ਜਾਂਦੇ ਨੇ। ਅ, ਸਰ, ਕੀ ਕਹਿਣਾ ਚਾਹੁੰਦੇ ਹੋ? ਬੜੀਆਂ ਤਿਆਰੀਆਂ ਹੋ ਰਹੀਆਂ ਨੇ ਅ, ਮਹਾਸ਼ਿਵਰਾਤਰੀ ਨੂੰ ਲੈ ਕੇ, ਤੇ ਕਿੱਦਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ? ਕੀ ਕੀ ਇੱਥੇ ਕਿਹੜੇ ਕਿਹੜੇ ਲੰਗਰ ਲੱਗਣਗੇ?
ਨਹੀਂ ਨਹੀਂ ਵਧੀਆ ਤਿਆਰੀਆਂ ਹੋ ਰਹੀਆਂ ਨੇ। ਅਸੀਂ ਸਾਰੇ ਮਿਲ ਕੇ, ਜਿੱਦਾਂ ਗੁਰੂ ਜੀ ਨੇ ਕਿਹਾ, ਪ੍ਰੇਮ ਦੇ ਨਾਲ ਆਪਾਂ ਸ਼ਿਵਰਾਤਰੀ ਦਾ ਤਿਉਹਾਰ ਮਨਾਈਏ, ਅਤੇ ਸਾਰੇ ਇਸ ਲਈ ਇੱਥੇ ਇਕੱਠੇ ਹੋਏ ਨੇ ਕਿ ਅਸੀਂ ਸ਼ਿਵਰਾਤਰੀ ਦਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਈਏ, ਨਾਲ ਪ੍ਰੇਮ ਦੇ ਨਾਲ। ਜੈ ਜੈ ਹਰ ਹਰ ਮਹਾਦੇਵ।
ਦੇਖੋ, ਕਿਉਂਕਿ ਹਰ ਚੀਜ਼ ਗੁਪਤ ਰੱਖੀ ਜਾਂਦੀ ਹੈ, ਕਿਉਂਕਿ ਜਿਸ ਦਿਨ ਮਹਾਸ਼ਿਵਰਾਤਰੀ ਹੋਣੀ ਹੈ ਉਸ ਦਿਨ ਸਾਰਿਆਂ ਦੇ ਸਾਹਮਣੇ ਹੀ ਆ ਜਾਣਾ ਵਾ ਕਿਸ ਤਰ੍ਹਾਂ ਦੇ, ਕਿਉਂਕਿ ਨਾਨਾ ਪ੍ਰਕਾਰ ਦੇ ਜਿਹੜੇ ਇੱਥੇ ਲੰਗਰ ਹੈਗੇ ਵਰਤਾਏ ਜਾਣੇ ਨੇ, ਅਟੁੱਟ ਜਿਹੜੇ ਲੰਗਰ ਇੱਥੇ ਅ, ਵਰਤਾਏ ਜਾਣਗੇ, ਕਿਉਂਕਿ ਮਹਾ ਜਿਹੜਾ ਭੋਲੇਨਾਥ ਨੇ ਸਭ ਨੂੰ ਦਿੰਦਾ ਆ ਤੇ ਉਹ ਸਭ ਦੀਆਂ ਹੀ ਮਨੋਕਾਮਨਾ ਪੂਰੀਆਂ ਕਰਦੇ ਨੇ। ਸੋ ਇਸ ਤਰ੍ਹਾਂ ਦੀਆਂ ਤਿਆ- ਤਿਆਰੀਆਂ ਨੂੰ ਲੈ ਕੇ ਜਿਹੜਾ ਬ- ਲ- ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ। ਮਹਾਸ਼ਿਵਰਾਤਰੀ ਨੂੰ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਆਉਣਗੀਆਂ ਅਤੇ ਇਹ, ਅ, ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਨਗੀਆਂ। ਤੇ ਤੁਸੀਂ ਵੀ ਇੱਥੇ ਜ਼ਰੂਰ ਆਓ ਤੇ Ludhiana Live ਵੀ ਤੁਹਾਨੂੰ ਇੱਥੇ ਆਮੰਤਰਣ ਕਰਦਾ ਹੈ, ਕਿਉਂਕਿ ਇਹ ਜਿਹੜੀ ਇਹ ਭੋਲੇਨਾਥ ਦੀ ਜਗ੍ਹਾ ਹੈਗੀ ਆ, ਕਿਉਂਕਿ ਕਣ ਕਣ ਦੇ ਵਿੱਚ ਵਿਰਾਜਮਾਨ ਨੇ ਭੋਲੇਨਾਥ, ਕਿਸੇ ਨੂੰ ਵੀ ਨਿਰਾਸ਼ ਨਹੀਂ ਮੋੜਦੇ ਹੈ। ਤੋ ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਆਮੰਤਰਣ ਹੈ, ਅ, Ludhiana ਦੇ ਗਊਸ਼ਾਲਾ ਦੇ ਵਿੱਚ, ਅੰਗ- ਗਊਸ਼ਾਲਾ ਦੇ ਨੇੜੇ ਜਿਹੜਾ ਸ਼ਿਵ ਭੋਲੇ ਦਾ ਮੰਦਿਰ ਹੈਗਾ ਸ਼ਮਸ਼ਾਨ ਘਾਟ ਦੇ ਵਿੱਚ, ਉੱਥੇ ਆ ਕੇ ਆਪਣੀ ਹਾਜ਼ਰੀ ਲਵਾਓ ਤੇ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਲਓ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਣਾ, ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.